Singh Badal ਨੇ ਸਾਬਕਾ CM charanjit channi ਤੇ ਤਿੱਖਾ ਨਿਸ਼ਾਨਾ ਸਾਧਿਆ। ਸੁਖਬੀਰ ਸਿੰਘ ਬਾਦਲ ਨੇ charanjit channi ਨੂੰ ਖਤਰਨਾਕ ਦੱਸਿਆ ਹੈ। ਉਹਨਾਂ ਕਿਹਾ ਕਿ ਚੰਨੀ ਬਦਨਾਮ ਤੇ ਬੁਰੀ ਰੈਪੂਟੇਸ਼ਨ ਵਾਲੇ ਨੇ, ਚੰਨੀ ਤਾਂ ਘਰ ਲਿਜਾਣ ਦੇ ਵੀ ਲਾਇਕ ਨਹੀਂ ਹੈ। ਤਾਂ ਸੁਖਬੀਰ ਸਿੰਘ ਬਾਦਲ ਦਾ ਸਾਬਕਾ ਮੁੱਖ ਮੰਤਰੀ charanjit singh channi ਤੇ ਤਿੱਖਾ ਹਮਲਾ, ਰੈਪੂਟੇਸ਼ਨ ਨੂੰ ਲੈ ਕੇ ਸਵਾਲ ਚੁੱਕ ਦਿੱਤੇ ਨੇ, ਬਦਨਾਮ ਤੱਕ ਕਹਿ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੇ ਸਾਬਕਾ CM charanjit singh channi ਨੂੰ।
Charanjit Singh Channi ਲਗਾਤਾਰ ਜਿਹੜੇ ਐਕਸ਼ਨ ਮੋਡ ਤੇ ਨਜ਼ਰ ਆ ਰਹੇ ਨੇ, ਲਗਾਤਾਰ ਬਿਆਨ।
ਯਾਰ, ਜਿੰਨਾ ਬਦਨਾਮ ਚੰਨੀ ਹੈ, ਜਿੰਨੀ ਮਾੜੀ ਰੈਪੂਟੇਸ਼ਨ ਚੰਨੀ ਦੀ ਹੈ, ਜਿੰਨਾ ਬਦਨਾਮ ਚੰਨੀ ਹੈ, ਉਹਦੇ ਘਰੇ ਘਰੇ ਵੀ ਨਹੀਂ ਲਿਜਾ ਸਕਦੇ, ਉਹ ਜਿਹਾ ਬੰਦਾ ਖਤਰਨਾਕ ਹੈ।
ਉਹਨਾਂ ਦਾ ਕਹਿਣਾ ਮੇਰੇ ਨਾਲ।
ਤੇ ਉਧਰ ਲੋਕ ਸਭਾ ਚੋਣਾਂ ਲਈ Akali Dal ਦੇ ਵੱਲੋਂ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ। ਜਲੰਧਰ 'ਚ ਸੁਖਬੀਰ ਸਿੰਘ ਬਾਦਲ ਨੇ ਐਲਾਨਨਾਮਾ ਜਾਰੀ ਕੀਤਾ ਹੈ। ਪੰਜਾਬ ਦੀ ਸਿਰਫ ਇੱਕੋ ਇੱਕ ਪਾਰਟੀ ਹੈ Akali Dal, ਜੋ ਖੇਤਰੀ ਪਾਰਟੀ ਹੈ, ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਅਤੇ ਇਹ ਵੀ ਕਿਹਾ ਕਿ Akali Dal ਨੇ ਪੰਜਾਬ ਤੇ ਪੰਥ ਲਈ ਸਟੈਂਡ ਲਿਆ ਹੈ। ਨੈਸ਼ਨਲ ਪਾਰਟੀਆਂ ਕਾਰਨ ਪੰਜਾਬ 'ਚ ਕਾਲਾ ਦੌਰ ਆਇਆ ਸੀ, ਸੁਖਬੀਰ ਸਿੰਘ ਬਾਦਲ ਦਾ ਵੱਡਾ ਇਲਜ਼ਾਮ। ਅਤੇ ਕਾਂਗਰਸ ਨੇ ਪੰਜਾਬ ਦਾ ਪਾਣੀ ਬਾਹਰਲੇ ਸੂਬਿਆਂ ਨੂੰ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਬਣੀ ਤਾਂ ਅਸੀਂ ਪੰਜਾਬ ਦਾ ਪਾਣੀ ਵਾਪਸ ਲਿਆਵਾਂਗੇ। ਬੰਦੀ ਸਿੱਖਾਂ ਦੀ ਰਿਹਾਈ ਲਈ ਲੜਾਈ ਲਗਾਤਾਰ ਜਾਰੀ ਰਹੇਗੀ ਤੇ Akali Dal ਨੇ ਕਿਸਾਨੀ ਹੱਕਾਂ ਦੀ ਲੜਾਈ ਲੜੀ ਹੈ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਜਲੰਧਰ ਵਿੱਚ ਕਾਂਗਰਸ ਅਤੇ ਆਪ ਦੇ ਕਈ ਵਰਕਰਾਂ ਨੂੰ ਵੀ ਪਾਰਟੀ 'ਚ ਸ਼ਾਮਲ ਕਰਵਾਇਆ। ਤਾਂ ਐਲਾਨਨਾਮੇ ਦੇ ਰੂਪ ਦੇ ਵਿੱਚ Akali Dal ਦੇ ਵੱਲੋਂ ਆਪਣਾ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਗਈ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਗਈ ਹੈ। ਤਾਂ ਉਹਨਾਂ ਇਹ ਵੀ ਕਿਹਾ ਕਿ ਕਿਸਾਨੀ ਹੱਕਾਂ ਦੀ ਲੜਾਈ ਤਾਂ ਸਭ ਤੋਂ ਪਹਿਲਾਂ Akali Dal ਨੇ ਲੜੀ ਹੈ।
ਵਿੱਚ ਚਾਰ ਮੁੱਖ ਪਾਰਟੀਆਂ ਇਲੈਕਸ਼ਨ ਲੜ ਰਹੀਆਂ। ਇੱਕ ਸ਼੍ਰੋਮਣੀ Akali Dal ਹੈ, ਦੂਜੇ ਪਾਸੇ ਕਾਂਗਰਸ ਹੈ, ਤੀਜੇ ਪਾਸੇ ਆਮ ਆਦਮੀ ਪਾਰਟੀ ਹੈ, ਚੌਥੇ ਪਾਸੇ ਬੀਜੇਪੀ ਹੈ। ਇੱਕ ਫਰਕ ਤੁਹਾਨੂੰ ਸਾਰਿਆਂ ਨੂੰ ਦੇਖਿਆ ਹੋਣਾ ਹੈ, ਕੱਲੀ ਇੱਕ ਪਾਰਟੀ ਹੈ ਚਾਰਾਂ ਚੋਂ ਜਿਹੜੀ ਪੰਜਾਬ ਦੀ ਹੈ, ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੀ, ਪੰਜਾਬ ਦੀ ਆਵਾਜ਼, ਪੰਜਾਬ ਦੇ ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਤਰੱਕੀ ਵਾਸਤੇ ਲੜਨ ਵਾਲੀ ਪਾਰਟੀ ਹੈ। ਤੇ ਇਤਿਹਾਸ ਗਵਾਹ ਹੈ ਕਿ ਆਹੀ ਇੱਕ ਪਾਰਟੀ ਹੈ ਜਿਨੇ ਪੰਜਾਬੀਆਂ ਵਾਸਤੇ ਸਟੈਂਡ ਲਿੱਤਾ ਹੈ, ਖਾਲਸਾ ਪੰਥ ਵਾਸਤੇ ਸਟੈਂਡ ਲਿੱਤਾ ਹੈ। ਦੂਜੀਆਂ ਜਿਹੜੀਆਂ ਪਾਰਟੀਆਂ ਉਹ ਸਾਰੀਆਂ ਇੱਥੇ ਇਕੱਲੇ ਵੋਟਾਂ ਲੈਣ ਵਾਸਤੇ ਆਉਂਦੀਆਂ, ਐਮਪੀ ਬਣਾਉਣ ਵਾਸਤੇ ਆਉਂਦੀਆਂ, ਪੰਜਾਬ ਵਾਸਤੇ ਨਹੀਂ ਆਉਂਦੀਆਂ। ਉਹਨਾਂ ਦੀ ਪੋਲਿਟਿਕਸ ਤੇ ਸਾਡੀ ਪੋਲਿਟਿਕਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਉਹ ਪੰਜਾਬ ਵਿੱਚ ਵੋਟ ਮੰਗਦੀਆਂ ਇੱਕ।